ਐ ਜੇ ਬਿਆਨ ਪ੍ਰਧਾਨ ਮੰਤਰੀ ਨੂੰ ਦੇਣਾ ਚਾਹੀਦਾ ਹੈ, ਦੇਸ਼ ਕਿਵੇਂ ਅੱਗੇ ਲੈ ਕੇ ਜਾਵਾਂਗੇ, ਦੇਸ਼ ਵਾਸਤੇ ਕੀਤਾ ਕੀ ਹੈ। ਹੁਣ ਤਾਂ ਟੂਟੀਆਂ ਦੇ ਆ ਗਏ, ਮੋਟਰਾਂ ਦੇ ਆ ਗਏ। ਕੱਲ ਮੈਂ ਬਿਆਨ ਸੁਣਾ ਯੂਪੀ 'ਚ, ਉਹਨਾਂ ਦੇ ਬਿਆਨ ਸੀ ਕਿ ਜੇ ਤੁਸੀਂ ਆਪੋਜੀਸ਼ਨ ਨੂੰ ਬਣਾਤਾ, ਤੁਹਾਡੇ ਘਰਾਂ 'ਚ ਜੇ ਟੂਟੀਆਂ ਹੈ ਪਾਣੀ ਵਾਲੀਆਂ, ਪਾਣੀ ਨਿਕਲਦਾ, ਟੂਟੀਆਂ ਪੱਟ ਕੇ ਲੈ ਜਾਣਗੇ। ਤਾਂ ਜਿਹੜੇ ਤੁਹਾਡੇ ਬਿਜਲੀ ਦੇ ਕਨੈਕਸ਼ਨ ਹੈ, ਮੋਟਰਾਂ ਪੱਟ ਕੇ ਲੈ ਜਾਣਗੇ ਜੇ ਸਰਕਾਰ ਉਹਨਾਂ ਦੀ ਆ ਗਈ। ਕੋਈ ਐ ਜੇ ਬਿਆਨ। ਅੱਜ ਜੋ ਦੇਸ਼ ਦੇ ਵਿੱਚ ਪ੍ਰਧਾਨ ਮੰਤਰੀ ਦੇ ਮੈਂ ਬਿਆਨ ਸੁਣ ਰਿਹਾ, ਬਹੁਤ ਖਤਰਨਾਕ ਬਿਆਨ ਹੈ। ਪਹਿਲੇ ਬਿਆਨ ਸੁਣਿਆ ਕਿ ਜੇ ਤੁਸੀਂ ਬੀਜੇਪੀ ਨੂੰ ਨਾ ਵੋਟਾਂ ਪਾਈਆਂ, ਤੁਹਾਡੇ ਸਾਰਿਆਂ ਦੇ ਮੰਗਲ ਸੂਤਰ ਖੋਹ ਲੈਣਗੇ। ਸੱਤਰ ਸਾਲ ਤੱਕ ਕਿਸੇ ਨੇ ਖੋਏ ਨਹੀਂ, ਹੁਣ ਕਿੱਥੇ ਖੋਹ ਲੈਣਗੇ? ਫੌਜ ਭਰਤੀ ਕੈਂਸਲ ਕਰਕੇ ਉਹ ਅਗਨੀਵੀਰ ਪਤਾ ਨਹੀਂ ਕੀ ਵਿਚਾਰੇ ਕੋਈ ਕੋਈ ਕੰਮ ਹੈ? ਚਾਰ ਸਾਲ ਵਾਸਤੇ ਲੋਕੀ ਆਪਣੀ ਜਾਨ ਦੇਣਗੇ? ਚਾਰ ਸਾਲ ਵਾਸਤੇ ਐਜਾ ਦੇਸ਼ ਜਿਹਦੀ ਆਪਣੇ ਇੰਨੇ ਦੁਸ਼ਮਣ ਹੈ, ਚਾਰ ਸਾਲ ਤੂੰ ਲਾਇਆ, ਚਾਰ ਸਾਲ ਆਹ ਲਾਇਆ, ਚਾਰ ਸਾਲ ਆਹ ਲਾਇਆ। ਆਹ ਤਾਂ ਜੀ ਕਰਦਾ ਜੋ ਇਹਨਾਂ ਨੇ, ਮੈਂ ਤੈਨੂੰ ਅੱਜ ਦੱਸਦਾ, ਐਕਤੀ ਇਹਨਾਂ ਨੇ ਮੈਜੋਰਟੀ ਆ ਗਈ, ਇਹਨਾਂ ਨੇ ਕਨਸਟੀਟਿਊਸ਼ਨ ਹੀ ਬਦਲ ਦੇਣੀ ਹੈ, ਰਿਜ਼ਰਵੇਸ਼ਨ ਸਾਰੀ ਖਤਮ ਕਰਨ ਲੱਗੇ ਹੈ। ਇਹ ਜੀ ਪਾਰਟੀ ਹੈ ਬੀਜੇਪੀ। ਵਾਜਪਾਈ ਜੀ ਦੇ ਥੱਲੇ ਬਹੁਤ ਫਰਕ ਸੀ। ਵਾਜਪਾਈ ਜੀ ਦੀ ਸੋਚ ਸੀ ਦੇਸ਼ ਨੂੰ ਅੱਗੇ ਲੈਣਾ, ਇਕੱਠੇ ਸਾਰਿਆਂ ਨੂੰ ਪਰਿਵਾਰ ਵਾਂਗੂ ਰੱਖਣਾ। ਆਹ ਤਾਂ ਕੱਲੇ ਇੱਕ ਸੈਕਸ਼ਨ ਆ, ਦੇਸ਼ ਸਾਰਿਆਂ ਦਾ ਹੈ, ਭਾਵੇਂ ਇੱਕ ਪਰਸੈਂਟ ਆਬਾਦੀ ਹੈ, ਭਾਵੇਂ ਚਾਰ ਪਰਸੈਂਟ ਆਬਾਦੀ ਹੈ, ਭਾਵੇਂ ਸਤਾਰਾਂ ਪਰਸੈਂਟ ਹੈ, ਭਾਵੇਂ ਸੱਤਰ ਪਰਸੈਂਟ, ਆਪਣਾ ਸਾਰਿਆਂ ਦਾ ਹੈ। ਆ ਸਾਡਾ ਘਰ ਹੈ। ਤੇ ਸਭ ਤੋਂ ਵੱਧ ਕੁਰਬਾਨੀਆਂ ਦੇਸ਼ ਨੂੰ ਆਜ਼ਾਦ ਕਰਨ ਵਾਸਤੇ ਤੇ ਪਾਕਿਸਤਾਨ ਨਾਲ ਜੰਗਾਂ ਲੜਨ ਵਾਸਤੇ ਜੋ ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਨੇ ਦਿੱਤੀਆਂ। ਮੈਂ ਪਾਰਲੀਮੈਂਟ 'ਚ ਇੱਕ ਸਵਾਲ ਆਇਆ ਸੀ ਕਿ ਆਜ਼ਾਦੀ ਦੇ ਬਾਅਦ ਕਿੰਨੇ ਲੋਕ ਜਿਹੜੇ ਆਰਮੀ ਦੇ ਸ਼ਹੀਦ ਹੋਏ ਆ, ਕਿਹੜੇ ਕਿਹੜੇ ਸੂਬੇ ਦੇ ਆ? ਆਜ਼ਾਦੀ ਦੇ ਬਾਅਦ ਆਰਮੀ ਵਿੱਚ ਪਚਵੰਜਾ ਪਰਸੈਂਟ ਲੋਕ ਪੰਜਾਬ ਦੇ ਸੀ, ਗੁਜਰਾਤ ਦਾ ਇੱਕ ਵੀ ਨਹੀਂ ਸੀ। ਆ ਕਿਸਾਨ ਵੀਰ ਹੈ ਬੈਠੇ ਹੈ। ਪੰਦਰਾਂ ਲੱਖ ਟਿਊਬਵੈਲ ਕਨੈਕਸ਼ਨ ਪੰਜਾਬ 'ਚ ਹੈ, ਸਾਢੇ ਤੇਰਾਂ ਲੱਖ ਟਿਊਬਵੈਲ ਕਨੈਕਸ਼ਨ Akali Dal ਨੇ ਦੀ ਸਰਕਾਰਾਂ ਨੇ ਦਿੱਤਾ ਹੈ। ਜਿੰਨੀਆਂ ਨਹਿਰਾਂ ਕੱਸੀਆਂ, ਪੱਕੇ ਖਾਲੇ, ਅੰਡਰਗਰਾਉਂਡ ਪਾਈਪ ਸਿਸਟਮ ਹੈ, ਅਕਾਲੀ ਦਲ ਨੇ ਬਣਾਈਆਂ। ਆ ਪਿੰਡਾਂ ਵਿੱਚ ਮੰਡੀਆਂ, ਦਾਣਾ ਮੰਡੀਆਂ ਬਣਾਉਣ ਵਾਲਾ ਕੰਮ ਅਕਾਲੀ ਦਲ ਦਾ। ਪਹਿਲੇ ਟਰੈਕਟਰਾਂ ਦੇ ਟਿਊਬਵੈਲ, ਟਰੈਕਟਰਾਂ ਦੇ ਟੈਕਸ ਲੱਗਦਾ ਸੀ, ਉਹ ਮਾਫ ਕਰਨ ਵਾਲਾ ਅਕਾਲੀ ਦਲ। ਗਰੀਬ ਪਰਿਵਾਰਾਂ ਨੂੰ ਆਟਾ ਦਾਲ ਸਕੀਮ ਬਾਦਲ ਸਾਹਿਬ ਨੇ ਲਿਆਂਦੀ, ਸ਼ਗਨ ਸਕੀਮ ਬਾਦਲ ਸਾਹਿਬ ਦੀ, ਪੈਨਸ਼ਨ ਸਕੀਮ, ਸਭ ਤੋਂ ਪਹਿਲੇ ਬਜ਼ੁਰਗਾਂ ਨੂੰ ਪੈਨਸ਼ਨ ਮਿਲਣ ਲੱਗੀ, ਉਹ ਬਾਦਲ ਸਾਹਿਬ ਨੇ ਸ਼ੁਰੂ ਕੀਤੀ ਸੀ। ਐਸਸੀ ਸਕਾਲਰਸ਼ਿਪ ਰਾਹੀਂ ਅਸੀਂ ਬੱਚੇ ਪੜ੍ਹਾਏ, ਜਿਹੜੇ ਹੁਣ ਉਹਨਾਂ ਨੇ ਬੰਦ ਕਰਤੀ ਹੈ।
ਦੋ ਸੌ ਯੂਨਿਟ ਬਿਜਲੀ ਦੇ ਮਾਫ ਅਸੀਂ ਕੀਤੇ। ਇੱਕ ਲੰਬੀ ਲਿਸਟ ਹੈ ਇਹਨਾਂ ਦੀ, ਦੇਖ ਲਓ ਤੁਸੀਂ, ਇੱਕ ਦੱਸ ਦਿਓ ਕਾਂਗਰਸ ਨੇ ਆਹ ਕੀਤਾ। ਇਹਨਾਂ ਨੇ ਕੀਤਾ ਕੀ ਆ? ਬੰਦ ਕੀਤਾ। ਮੈਂ ਸੇਵਾ ਕੇਂਦਰ ਖੋਲੇ, ਤੁਸੀਂ ਆਪਣੇ ਪਿੰਡਾਂ ਕੰਮ ਕਰਾ ਸਕੋ, ਬੰਦ ਕਰਤੇ। ਮੈਂ ਨੌਜਵਾਨਾਂ ਨੂੰ ਜਿੰਮ, ਖੇਡਾਂ ਦਾ ਸਮਾਨ ਦਿੰਦਾ ਹੁੰਦਾ ਸੀ, ਸਾਰੇ ਬੰਦ ਹੈ। ਮੈਂ ਭਗਤ ਪੂਰਨ ਸਿੰਘ ਮੈਡੀਕਲ ਇੰਸ਼ੋਰੈਂਸ ਸਕੀਮ ਲਿਆਂਦੀ ਸੀ, ਪੰਜ ਲੱਖ ਤੱਕ ਤੁਸੀਂ ਇਲਾਜ ਕਿਤੇ ਮਰਜ਼ੀ ਕਰਾ ਲਓ, ਬੰਦ ਹੈ। ਵਰਲਡ ਕੱਪ ਕਬੱਡੀ ਕਰਾਉਂਦਾ ਸੀ, ਆਪਣੇ ਕਬੱਡੀ ਨੌਜਵਾਨਾਂ ਨੂੰ ਦੁਨੀਆ ਦੇ ਨਕਸ਼ੇ 'ਚ ਕਬੱਡੀ ਪਹੁੰਚਾਤੀ ਸੀ, ਜਦੋਂ ਦੀ ਸਰਕਾਰ ਗਈ ਹੈ ਬੰਦ ਹੈ। ਮੈਂ ਪਸ਼ੂ ਮੇਲੇ ਕਰਾਉਂਦਾ ਸੀ ਕਿ ਨੌਜਵਾਨਾਂ ਵਿੱਚ ਜਾਨਵਰਾਂ ਦਾ ਸ਼ੌਂਕ ਮਿਲੇ, ਮੱਝਾਂ ਗਾਈਆਂ ਬਹੁਤ ਟੌਪ ਕੁਆਲਿਟੀ ਦੇ ਪੰਜਾਬੀ ਰੱਖਣ ਲੱਗ ਗਏ, ਬੰਦ ਹੈ। ਘੋੜਿਆਂ ਦੇ ਮੇਲੇ ਕਰਾਉਂਦਾ ਸੀ, ਸਾਰੇ ਬੰਦ ਹੈ। ਮੁੱਖ ਮੰਤਰੀ ਬਾਦਲ ਸਾਹਿਬ ਤੁਹਾਡੇ ਮੁੱਖ ਮੰਤਰੀ ਸੀ, ਤੁਹਾਡੇ ਵਿੱਚ ਰਹਿੰਦੇ ਸੀ। ਮੁੱਖ ਮੰਤਰੀ ਬਾਦਲ ਸਾਹਿਬ ਤੁਹਾਡੇ ਸੀ, ਤੁਹਾਡੇ ਵਿੱਚ ਰਹਿੰਦੇ ਸੀ, ਸੰਗਤ ਦਰਸ਼ਨ ਕਰਦੇ ਸੀ। ਦਸ ਸਾਲ ਕੈਪਟਨ ਰਿਹਾ, ਆਪਣੇ ਫਾਰਮ ਹਾਊਸ ਤੋਂ ਬਾਹਰ ਨਿਕਲਿਆ ਨਹੀਂ। ਤੇ ਆਹ ਦੇਖੋ ਝਾੜੂ ਵਾਲੇ ਨੇ ਕੀ ਕੀਤਾ ਹੈ। ਅੱਜ ਆ ਮੁੱਖ ਮੰਤਰੀ ਕਹਿਣ ਦੇ ਲਾਇਕ ਹੈ? ਆਪਾਂ ਕੋਈ ਦਿਖਾ ਸਕਦੇ ਕਿ ਸਾਡਾ ਮੁੱਖ ਮੰਤਰੀ ਆ ਹੈ, ਜਿਹਨੂੰ ਮਰਿਆਦਾ ਦਾ ਨਹੀਂ ਪਤਾ ਕਿ ਉਸ ਕੁਰਸੀ ਦੀ ਮਰਿਆਦਾ ਕੀ ਹੈ। ਪਿਛਲੇ ਤਿੰਨ ਸਾਲ ਆਪਣੇ ਖਰਾਬ ਹੋ ਗਏ ਹੈ। ਜੇ ਆਪਾਂ ਬਾਰ-ਬਾਰ ਜ਼ਿੰਦਗੀ ਆਪ ਖਰਾਬ ਕਰਦੇ ਆ ਗਲਤ ਫੈਸਲੇ ਕਰਕੇ, ਨੁਕਸਾਨ ਬਹੁਤ ਵੱਡਾ ਆਪਣਾ ਹੁੰਦਾ ਹੈ। ਤੁਸੀਂ ਪਹਿਲੇ ਪੰਜ ਸਾਲ ਕੈਪਟਨ ਦੀ ਸਰਕਾਰ ਦੇ ਖਰਾਬ ਕਰ ਲਏ, ਪੰਜ ਸਾਲ, ਇਹਦਾ ਮਤਲਬ ਦਸ ਸਾਲ ਖਰਾਬ ਹੋ ਗਏ ਆ। ਆਪਣੇ ਨਾਲ ਦੇ ਗਵਾਂਢੀ ਸੂਬੇ ਕਿੱਥੇ ਨੂੰ ਕਿੱਥੇ ਚਲੇ ਗਏ। ਆਪਣੀਆਂ ਬ੍ਰੇਕਾਂ ਲੱਗ ਗਈਆਂ। ਬੜੀ ਤੇਜ਼ੀ ਨਾਲ, ਸਪੀਡ ਨਾਲ ਅਕਾਲੀ ਸਰਕਾਰ ਵਿੱਚ ਕੰਮ ਹੋ ਰਿਹਾ ਸੀ, ਡਿਵੈਲਪਮੈਂਟ ਹੋ ਰਹੀ ਸੀ, ਚਾਰੋਂ ਤਰਫ ਕੰਸਟਰਕਸ਼ਨ ਦੇਖਦੇ ਸੀ, ਸਾਰਾ ਕੁਝ ਹੀ ਰੋਕ ਦਿੱਤਾ, ਕਿਉਂਕਿ ਅਕਾਲੀ ਦਲ ਦਾ ਘਰ ਆ ਹੈ। ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ। ਆ ਕਾਂਗਰਸ ਦੀਆਂ ਦਾ, ਝਾੜੂ ਵਾਲਿਆਂ ਦਾ, ਸਣੇ ਬੀਜੇਪੀ ਦਾ, ਇਹਨਾਂ ਦਾ ਕੋਈ ਲਗਾ ਨਹੀਂ। ਉਹਨਾਂ ਜੋ ਉਹਨਾਂ ਦੇ ਸੈਂਟਰ ਦੇ ਲੀਡਰ ਕਹਿੰਦੇ ਆ, ਉਹੀ ਕਰਨਾ ਇਹਨਾਂ ਨੇ। ਜਿਹੜੀ ਵੱਡੀ ਗੱਲ ਅਕਾਲੀ ਦਲ ਦੀ ਸੋਚ ਹੈ, ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਦੀ ਹੈ ਪਾਰਟੀ। ਸਾਡੀ ਸੋਚ ਹੈ ਸਰਬੱਤ ਦਾ ਭਲਾ ਹੋਏ, ਸਾਰਿਆਂ ਦਾ ਭਲਾ ਹੋਏ। ਅਕਾਲੀ ਦਲ ਇੱਕ ਸੈਕੂਲਰ ਪਾਰਟੀ ਹੈ, ਸਿੱਖ ਕੌਮ ਵੀ ਸੈਕੂਲਰ ਹੈ। ਦੇਖੋ, ਆਪਣੇ ਨੌਵੇਂ ਗੁਰੂ ਸਾਹਿਬ ਨੇ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਆਪਣੀ ਕੁਰਬਾਨ ਜਾਨ ਕੁਰਬਾਨ ਕਰ ਦਿੱਤੀ।
ਬਾਦਲ ਸਾਹਿਬ ਦੇ ਰਾਜ ਵਿੱਚ ਸਾਰੇ ਧਰਮਾਂ ਦੇ ਲੋਕ ਸੋਚਦੇ ਸੀ ਬਾਦਲ ਸਾਹਿਬ ਸਾਡੇ ਹੈ। ਕ੍ਰਿਸਚੀਅਨ ਵੀਰ ਸੋਚਦੇ ਸੀ ਬਾਦਲ ਸਾਹਿਬ ਸਾਡੇ ਹੈ, ਮੁਸਲਿਮ ਵੀਰ ਸੋਚਦੇ ਸੀ ਬਾਦਲ ਸਾਹਿਬ ਸਾਡੇ ਹੈ, ਹਿੰਦੂ ਭਰਾ ਸੋਚਦੇ ਸੀ ਬਾਦਲ ਸਾਹਿਬ ਸਾਡੇ ਹੈ। ਸਾਨੂੰ ਪਤਾ ਹੈ ਕਿ ਪੰਜਾਬ ਤਰ੍ਹਾਂ ਤਰੱਕੀ ਕਰੂਗਾ, ਆਪਾਂ ਸਭ ਸਾਰੇ ਭਰਾਵਾਂ ਵਾਂਗੂ ਰਵਾਂਗੇ। ਦੂਜੀਆਂ ਪਾਰਟੀਆਂ ਇੱਕ ਧਰਮ ਨੂੰ ਦੂਜੇ ਨਾਲ ਲੜਾ ਕੇ ਵੋਟਾਂ ਲੈਣੀਆਂ ਚਾਹੁੰਦੇ ਆ, ਅਸੀਂ ਸਾਰਿਆਂ ਨੂੰ ਇਕੱਠੇ ਕਰਕੇ, ਕਿਉਂਕਿ ਸਾਨੂੰ ਪਤਾ ਇਹਦਾ ਨੁਕਸਾਨ ਕੀ ਹੈ। ਤੁਸੀਂ ਦੇਖ ਲਓ, ਜੇ ਦਰਬਾਰ ਸਾਹਿਬ ਬਾਦਲ ਸਾਹਿਬ ਨੇ ਵਿਰਾਸਤੇ ਮਾਰ ਗਿਆ ਸਾਰਾ ਕਰਕੇ ਖੂਬਸੂਰਤ ਕੀਤਾ, ਉਵੇਂ ਹੀ ਦੁਰਗਿਆਣਾ ਮੰਦਿਰ ਨੂੰ ਬਣਾਇਆ, ਉਵੇਂ ਹੀ ਭਗਵਾਨ ਵਾਲਮੀਕੀ ਦੇ ਪਵਿੱਤਰ ਸਾਹਿਬ ਰਾਮ ਤੀਰਥ ਨੂੰ ਬਣਾਇਆ, ਉਵੇਂ ਗੁਰੂ ਰਵਿਦਾਸ ਜੀ ਮਹਾਰਾਜ ਦੇ ਕਲਾਰਗੜ੍ਹ ਸਾਹਿਬ ਉਹਨਾਂ ਨੇ ਡਿਵੈਲਪਮੈਂਟ ਕੀਤੀ। ਅੱਜ ਜੋ ਮੈਂ ਦੇਖ ਰਿਹਾ ਦੇਸ਼ ਵਿੱਚ, ਅੱਜ ਜੋ ਦੇਸ਼ ਦੇ ਵਿੱਚ ਪ੍ਰਧਾਨ ਮੰਤਰੀ ਦੇ ਮੈਂ ਬਿਆਨ ਸੁਣ ਰਿਹਾ, ਬਹੁਤ ਖਤਰਨਾਕ ਬਿਆਨ ਹੈ। ਪਹਿਲੇ ਬਿਆਨ ਸੁਣਿਆ ਕਿ ਜੇ ਤੁਸੀਂ ਬੀਜੇਪੀ ਨੂੰ ਨਾ ਵੋਟਾਂ ਪਾਈਆਂ, ਤੁਹਾਡੇ ਸਾਰਿਆਂ ਦੇ ਮੰਗਲ ਸੂਤਰ ਖੋਹ ਲੈਣਗੇ। ਸੱਤਰ ਸਾਲ ਤੱਕ ਕਿਸੇ ਨੇ ਖੋਏ ਨਹੀਂ, ਹੁਣ ਕਿੱਥੇ ਖੋਹ ਲੈਣਗੇ? ਫਿਰ ਉਹਨਾਂ ਨੇ, ਹੁਣ ਮੈਂ ਕੱਲ ਬਿਆਨ ਸੁਣਿਆ ਸੀ, ਮੈਂ ਤਾਂ ਪਤਾ ਨਹੀਂ ਇਹੋ ਜਿਹੇ ਬਿਆਨ, ਕੱਲ ਮੈਂ ਬਿਆਨ ਸੁਣਿਆ ਯੂਪੀ 'ਚ, ਉਹਨਾਂ ਦਾ ਬਿਆਨ ਸੀ ਕਿ ਜੇ ਤੁਸੀਂ ਆਪੋਜੀਸ਼ਨ ਨੂੰ ਬਣਾਤਾ, ਤੁਹਾਡੇ ਘਰਾਂ 'ਚ ਜੇ ਟੂਟੀਆਂ ਹੈ ਪਾਣੀ ਵਾਲੀਆਂ, ਪਾਣੀ ਨਿਕਲਦਾ, ਟੂਟੀਆਂ ਪੱਟ ਕੇ ਲੈ ਜਾਣਗੇ। ਤਾਂ ਜਿਹੜੇ ਤੁਹਾਡੇ ਬਿਜਲੀ ਦੇ ਕਨੈਕਸ਼ਨ ਹੈ, ਮੋਟਰਾਂ ਪੱਟ ਕੇ ਲੈ ਜਾਣਗੇ ਜੇ ਸਰਕਾਰ ਉਹਨਾਂ ਦੀ ਆ ਗਈ। ਕੋਈ ਇਹੋ ਜਿਹੇ ਬਿਆਨ ਪ੍ਰਧਾਨ ਮੰਤਰੀ ਨੂੰ ਦੇਣਾ ਚਾਹੀਦਾ ਹੈ? ਦੇਸ਼ ਕਿਵੇਂ ਅੱਗੇ ਲੈ ਕੇ ਜਾਵਾਂਗੇ, ਦੇਸ਼ ਵਾਸਤੇ ਕੀਤਾ ਕੀ ਹੈ? ਹੁਣ ਤਾਂ ਟੂਟੀਆਂ ਦੇ ਆ ਗਏ, ਮੋਟਰਾਂ ਦੇ ਆ ਗਏ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹਣਾ ਹੈ, ਪੰਜਾਬ ਬਚਾ ਲਓ। ਆਪਾਂ ਪੱਲੇ ਪੈ ਗਏ ਆ ਐ ਜੇ ਮਾੜੇ ਬੰਦਿਆਂ ਦੇ, ਆ ਝਾੜੂ ਵਾਲੇ। ਤੁਸੀਂ ਉਮੀਦਵਾਰ ਤਾਂ ਦੇਖੇ ਹੀ ਨਹੀਂ, ਕੱਲਾ ਝਾੜੂ ਦੇਖਿਆ। ਜਿਹੜਾ ਆਉਂਦਾ ਸੀ ਝਾੜੂ, ਬਾਅਦ ਚ ਪਤਾ ਲੱਗਿਆ ਕਿ ਉਮੀਦਵਾਰ ਆ ਸੀ। ਇਹਨਾਂ ਦੇ ਉਮੀਦਵਾਰ ਤੁਸੀਂ ਦੇਖ ਲਓ ਜਿਹੜੇ ਜਿੱਤੇ ਆ, ਕ੍ਰਿਮੀਨਲ ਰਿਕਾਰਡ ਆ ਸਾਰਾ, ਸਾਰੇ ਕ੍ਰਿਮੀਨਲ ਹੈ। ਜਿਹੜਾ ਬੰਦੇ ਨੇ ਮੇਰੇ ਖਿਲਾਫ ਲੜਿਆ ਸੀ, ਝਾੜੂ ਵਾਲਾ ਜਿੱਤਿਆ ਹੈ, ਉਹ ਬਰੋਥਲ ਚਲਾਉਂਦਾ ਹੈ, ਲੜਕੀਆਂ ਦਾ ਵਪਾਰ ਕਰਦਾ ਹੈ। ਉਹਦਾ ਬਾਪ ਹਲੇ ਵੀ ਜੇਲ੍ਹ 'ਚ ਹੈ। ਉਹ ਆਪ ਮੈਂ ਫੋਟੋਆਂ ਦਿਖਾ ਦੂੰਗਾ, ਪੁਲਿਸ ਨੇ ਫੜ ਕੇ ਅੰਦਰ ਰੱਖਿਆ ਹੈ। ਬੈਂਕ ਉਹਨੇ ਲੁੱਟਿਆ, ਕਬਜ਼ੇ ਉਹਨਾਂ ਨੇ ਕੀਤੇ ਹੈ, ਹਲੇ ਵੀ ਕਰਦਾ ਹੈ ਤੇ ਬਣਾਤਾ, ਦੇਖੇ ਹੀ ਨਹੀਂ ਕਿਸੇ ਨੇ।
ਦੇਖੋ, ਪੰਜਾਬ ਨੂੰ ਸਮਝਣ ਵਾਲਾ ਅਕਾਲੀ ਦਲ ਹੀ ਹੈ। ਅਕਾਲੀ ਦਲ ਤਕੜਾ, ਤੁਸੀਂ ਸਾਰੇ ਤਕੜੇ ਹੋ। ਅਸੀਂ ਤੁਹਾਡੀ ਢਾਲ ਹੈ, ਤੁਹਾਡੀ ਫੌਜ ਹੈ। ਤੁਸੀਂ ਕਮਜ਼ੋਰ ਕਰਤਾ ਅਕਾਲੀ ਦਲ। ਅੱਜ ਸੱਤ ਅੱਠ ਸਾਲਾਂ 'ਚ ਕਿੱਡਾ ਵੱਡਾ ਨੁਕਸਾਨ ਹੋਇਆ, ਤੁਹਾਨੂੰ ਪਤਾ ਹੈ? ਆ ਬੀਜੇਪੀ ਨੇ ਸੋਚਿਆ ਕਿ ਹੁਣ ਇਹਨਾਂ ਨੂੰ ਰਗੜ ਦਿਓ, ਅਕਾਲੀ ਦਲ ਕਮਜ਼ੋਰ ਹੋ ਗਿਆ। ਤਖਤ ਹਜ਼ੂਰ ਸਾਹਿਬ ਤੇ ਆਰਐਸਐਸ ਨੇ ਕਬਜ਼ਾ ਕਰ ਲਿਆ ਹੈ, ਤਖਤ ਪਟਨਾ ਸਾਹਿਬ ਤੇ ਕਬਜ਼ਾ ਕਰ ਲਿਆ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਆਰਐਸਐਸ ਕਬਜ਼ਾ ਹੋ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜ ਕੇ, ਜਿਹੜੇ ਅੰਗਰੇਜ਼ ਨਹੀਂ ਤੋੜ ਸਕੇ, ਉਹਨਾਂ ਨੇ ਤੋੜਤੀ ਤੇ ਉੱਥੇ ਆਰਐਸਐਸ ਬਿਠਾਤਾ। ਤੇ ਜਦੋਂ ਜਦੋਂ ਸਾਰਾ ਕੁਝ ਹੀ ਹੋ ਗਿਆ, ਫਿਰ ਉਦੋਂ ਜਾਗੋਗੇ? ਆ ਇਲੈਕਸ਼ਨ ਨੂੰ ਇਲੈਕਸ਼ਨ ਨਾ ਸਮਝੋ ਕਿ ਵੋਟਾਂ ਪੈਣੀਆਂ। ਪੰਜਾਬ ਦੀ ਕਿਸਮਤ ਤੈਅ ਹੋਣੀ ਹੈ, ਕਿਉਂਕਿ ਇੱਕ ਪਾਸੇ ਤੁਸੀਂ ਹੋ, ਇੱਕ ਪਾਸੇ ਦਿੱਲੀ ਵਾਲੀਆਂ ਸਾਰੀਆਂ ਪਾਰਟੀਆਂ, ਜਿਹਦਾ ਕੋਈ ਲਗਾਅ ਨਹੀਂ ਤੁਹਾਡੇ ਨਾਲ, ਕੋਈ ਉਹਨਾਂ ਨੂੰ ਪਰਵਾਹ ਨਹੀਂ। ਉਹ ਨੰਬਰ ਲੈਣ ਵਾਸਤੇ ਆਉਂਦੇ ਆ ਕਿ ਦੋ ਐਮਪੀ ਜਿੱਤ ਜਾਣਗੇ ਸਾਡੇ, ਤਿੰਨ ਐਮਪੀ।